ਇੱਕ Airbnb ਦਾ ਰੂਲ ਆਇਆ ਸੀ ਪਿਛਲੇ 3 ਕੁ ਮਹੀਨੇ ਪਹਿਲਾਂ, ਤੁਹਾਨੂੰ ਯਾਦ ਹੋਊਗਾ, NDP ਸਰਕਾਰ ਨੇ ਕਿਹਾ ਸੀ ਕਿ ਜਿਹੜੇ ਅੱਧੀਆਂ ਪ੍ਰਾਪਰਟੀਆਂ ਨੇ ਲਿਸਟਡ ਇੱਥੇ ਕਮਿਊਨਿਟੀਜ਼ ਦੇ ਵਿੱਚ, ਉਹ ਹਜੇ ਵੀ ਹੁਣ ਜਿਹੜਾ ਪਤਾ ਲੱਗ ਰਿਹਾ ਲਾਇਸੈਂਸਡ ਨਹੀਂ ਹੈ। ਮਤਲਬ ਕੀ ਆ, Airbnb ਆਪਾਂ ਜਾਣਦੇ ਹਾਂ ਇੱਕ ਵੱਡੀ ਕੰਪਨੀ ਆ, ਉਹ ਤੁਹਾਡੇ ਘਰ ਦੇ ਕਿਸੇ ਹਿੱਸੇ ਨੂੰ ਰੈਂਟ ਦੇ ਉੱਤੇ ਜਾਂ ਪੂਰੇ ਘਰ ਨੂੰ ਰੈਂਟ ਦੇ ਉੱਤੇ ਤੁਸੀਂ ਉਹਦੇ ਉੱਤੇ ਜਾ ਕੇ ਦੇ ਸਕਦੇ ਹੋ। ਇੱਕ ਐਪ ਆ, ਜਦੋਂ ਤੁਸੀਂ ਫੋਨ ਤੇ ਦੇਖ ਰਹੇ ਹੋ, ਤੁਸੀਂ ਬੁੱਕ ਕਰਨੀ ਹੈ, ਤੁਸੀਂ ਕਿਸੇ ਸ਼ਹਿਰ ਦੇ ਵਿੱਚ ਜਾਣਾ, ਉੱਥੇ ਬੁੱਕ ਕਰ ਲਓ। ਮੰਨ ਲਓ ਤੁਹਾਡੀ ਬੇਸਮੈਂਟ ਆ, ਉਹਦੀ ਐਂਟਰੀ ਸੈਪਰੇਟ ਆ, ਤੁਸੀਂ ਚਾਬੀ ਕਿਤੇ ਉਹਦੀ ਜਾਂ ਕੋਡ ਉਹਦਾ ਲਾ ਦਿੱਤਾ ਆ Airbnb company ਨੂੰ, ਤੁਸੀਂ ਕਹਿ ਦਿੱਤਾ ਵੀ ਸਾਡੀ ਇਹ ਬੇਸਮੈਂਟ ਜਾਂ ਸਾਡਾ ਇਹ ਘਰ ਜਿਹੜਾ ਰੈਂਟ ਤੇ ਚੜ੍ਹਾ ਦਿਓ, ਰੈਂਟ ਤੇ ਚੜ੍ਹਾ ਦਿੰਦੇ ਆ। ਸੋ ਜਿਹੜੇ ਆਉਂਦੇ ਆ ਬਾਹਰੋਂ ਟੂਰਿਸਟ, ਉਹ ਕਿਸੇ ਬੰਦੇ ਨੇ ਆਉਣਾ 2 ਦਿਨ ਰਹਿਣਾ, ਕਿਸੇ ਨੇ 10 ਦਿਨ ਰਹਿਣਾ, ਕਿਸੇ ਨੇ 4 ਦਿਨ ਰਹਿਣਾ, ਉਹ ਕੰਪਨੀ ਨੂੰ ਬੁੱਕ ਕਰਦੀ ਆ, ਉਹ ਆਉਂਦੇ ਆ, ਆਪਣਾ ਜਿੰਦਾ ਖੋਲ੍ਹ ਕੇ ਅੰਦਰ ਜਾਂਦੇ ਆ ਤੇ ਰਾਤ ਰਹਿ ਕੇ ਚਲੇ ਜਾਂਦੇ। ਕੰਪਨੀ ਹੀ ਉਹਨੂੰ ਮੇਨਟੇਨ ਕਰਦੀ ਆ, ਤੁਹਾਡੇ ਉਸ ਪਾਰਟ ਨੂੰ ਤੁਹਾਡਾ ਬਣਦਾ ਹਿੱਸਾ ਤੁਹਾਨੂੰ ਦੇ ਦਿੰਦੇ ਆ, ਉਹ ਕਿਰਾਇਆ ਤੁਹਾਡੇ ਖਾਤੇ 'ਚ ਆ ਜਾਂਦਾ, ਉਹਨਾਂ ਦਾ ਜਿਹੜਾ ਖਰਚਾ ਹੁੰਦਾ ਉਹ ਲੈ ਲੈਂਦੇ। ਇਹ ਇੱਕ ਸਿਸਟਮ ਬਹੁਤ ਚੱਲਦਾ ਔਰ ਦੁਨੀਆ ਦੇ ਵਿੱਚ ਚੱਲਦਾ ਹੈ, ਆਪਣੇ ਇੱਥੇ ਵੀ ਚੱਲਦਾ। ਕੁਝ ਲੋਕ ਇਸ ਪਾਸੇ ਜ਼ਿਆਦਾ ਜਾਣ ਲੱਗ ਪਏ ਕਿਉਂਕਿ ਇੱਕ ਤਾਂ ਟੈਨੈਂਟਸ ਦੇ ਨਾਲ ਰੌਲਾ ਨਿੱਤ ਦਿਹਾੜੀ ਪਿਆ ਰਹਿੰਦਾ, ਕਿਉਂਕਿ ਇੱਥੇ ਰੌਲਾ ਇਹ ਆ BC ਦੇ ਵਿੱਚ ਕਿ ਟੈਨੈਂਟ ਦੇ ਹੱਕ ਜ਼ਿਆਦਾ ਹੈ, ਜੇ ਤੁਸੀਂ ਉਹਨਾਂ ਨੂੰ ਬਾਹਰ ਨਹੀਂ ਕੱਢ ਸਕਦੇ, ਕਿਰਾਇਆ ਨਹੀਂ ਵਧਾ ਸਕਦੇ ਜਾਂ 100 ਕਿਸਮ ਦੀਆਂ ਦਿੱਕਤਾਂ ਜਿਹੜੇ ਮਕਾਨ ਮਾਲਕਾਂ ਨੂੰ ਲੱਗਦੀ ਆ, ਉਹ ਵੀ Airbnb ਨੂੰ ਦੇ ਦਿੰਦੇ ਆ। ਇਹਦੇ ਵਿੱਚ ਕਈ ਵਾਰੀ ਪੈਸੇ ਵੀ ਚਾਰ ਵੱਧ ਬਣਦੇ ਆ ਤੇ ਸਿਰਦਰਦੀ ਵੀ ਕੋਈ ਨਹੀਂ ਤੁਹਾਡੀ ਕਿ ਤੁਸੀਂ ਉਹਨਾਂ ਨੂੰ ਕੱਢਣਾ ਆ, ਰਹਿਣਾ ਆ ਜਾਂ ਕੀ ਗੱਲਬਾਤ ਆ। ਹੁਣ ਉਹਦੇ ਨਾਲ ਨੁਕਸਾਨ ਇਹ ਹੋ ਰਿਹਾ ਕਿ ਜ਼ਿਆਦਾ ਲੋਕਾਂ ਨੇ ਇਧਰਲੇ ਪਾਸੇ ਚਲੇ ਗਏ, Airbnb ਵਾਲੇ ਪਾਸੇ ਵੀ, ਜਿਹੜੇ ਸ਼ਾਰਟ ਟਰਮ ਰੈਂਟਲ ਬੇਸਿਕਲੀ ਇਹਨੂੰ ਕਿਹਾ ਜਾਵੇ ਵੀ ਉਹਦੇ ਲੈਵਲ, ਮਤਲਬ ਇੱਕ ਬੰਦੇ ਨੇ ਹੋਟਲ 'ਚ $100 ਰਾਤ ਦਾ ਰਹਿ ਕੇ ਦੇਣਾ ਆ ਤੇ ਉਹ ਤੁਹਾਡੇ ਬੇਸਮੈਂਟ ਦੇ ਵਿੱਚ $50 ਦੇ ਕੇ ਰਹਿ ਲੈਂਦੇ ਆ, ਤੇ ਉਹ $50 ਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਤੁਹਾਡੀ 700-800 ਜਾਂ 1000 ਦੀ ਬੇਸਮੈਂਟ ਆ, ਉਹ ਤੁਹਾਨੂੰ 1500 2000 ਦੀ ਮਿਲ ਜਾਂਦੀ ਹੈ, ਜਿਹੜੇ ਉਹ ਤੁਹਾਡਾ ਉਹਦੇ ਵਿੱਚੋਂ ਕਮਾਈ ਆ ਜਾਂਦੀ ਹੈ। ਸੋ ਇੱਕ ਅੰਦਾਜ਼ੇ ਮੁਤਾਬਕ ਇਸ ਤਰੀਕੇ ਦੇ ਨਾਲ ਇਹ ਕੰਮ ਚੱਲਦਾ। ਪਰ ਉਹਦੇ ਵਿੱਚ ਹੋਇਆ ਕੀ, ਜਿਹੜੇ ਬੰਦੇ ਨੇ ਪੱਕਾ ਰਹਿਣਾ ਇੱਥੇ ਕਿਰਾਏ ਦੇ ਉੱਤੇ ਸਾਲ, 2 ਸਾਲ ਜਾਂ 4 ਸਾਲ ਰਹਿਣਾ, ਉਹ ਕਿੱਥੇ ਜਾਵੇ? ਉਹਦੇ ਲਈ ਚੋਇਸ ਘੱਟ ਹੋ ਗਈ। ਸ਼ਾਰਟ ਟਰਮ ਦੇ ਲਈ ਤਾਂ ਪਏ ਆ Airbnb ਜਾਂ ਦੂਜੀਆਂ ਚੀਜ਼ਾਂ, ਲੌਂਗ ਟਰਮ ਰੈਂਟਲ ਦੇ ਵਿੱਚ ਹੈ ਨਹੀਂ। ਹੁਣ ਹੈ ਨਹੀਂ ਤਾਂ ਫਿਰ ਕਿਰਾਏ ਮਹਿੰਗੇ ਹੋਣਗੇ। ਜਿਹੜੇ ਥੋੜ੍ਹੇ ਜਿਹੇ ਹੈਗੇ ਆ ਉੱਥੇ ਕੰਪੀਟੀਸ਼ਨ ਜ਼ਿਆਦਾ ਹੈ। ਤੁਸੀਂ ਇੱਕ ਬੇਸਮੈਂਟ ਚਾੜ੍ਹਨੀ, 10 ਜਣੇ ਪੁੱਛਣ ਆ ਗਏ ਤੇ ਤੁਸੀਂ ਕੁਦਰਤੀ ਕਿਰਾਇਆ ਵੱਧ ਵਾਲੇ ਨੂੰ ਦਓਗੇ ਤੇ ਉਹ ਲੈ ਵੀ ਲਊਗਾ। ਇਹੀ ਇੱਥੇ ਕਿਰਾਏ ਵਧਣ ਦਾ ਕਾਰਨ ਸੀ। ਸਰਕਾਰ ਨੇ ਇਹ ਕਿਹਾ, ਇਹਦੇ ਤੇ ਸਖਤੀ ਕਰਤੀ ਵੀ ਤੁਸੀਂ ਸ਼ਾਰਟ ਟਰਮ ਰੈਂਟਲ ਦੇ ਵਿੱਚ ਸਾਰੀ ਮਾਰਕੀਟ ਦੇ ਵਿੱਚ ਆਪਣੇ ਯੂਨਿਟ ਨਹੀਂ ਪਾ ਸਕਦੇ, ਜਿਹਦੇ 'ਚ ਰਹਿੰਦੇ ਆ ਉਹਦੇ ਵਿੱਚੋਂ ਇੱਕ ਤੁਸੀਂ Airbnb ਉੱਤੇ ਪਾ ਦਿਓ, ਬਾਕੀ ਜਿਹੜੇ ਆ ਉਹਨੂੰ ਲੌਂਗ ਟਰਮ ਮਾਰਕੀਟ ਦੇ ਵਿੱਚ ਲੈ ਕੇ ਆਓ। ਹਜੇ ਵੀ 3 ਮਹੀਨੇ ਪਹਿਲਾਂ ਦੀ ਇਹ ਖਬਰ ਸੀ ਜਦੋਂ ਇਦਾਂ ਹੀ ਤੁਹਾਡੇ ਨਾਲ ਸਾਂਝੀ ਕੀਤੀ ਸੀ। ਹਜੇ ਵੀ 3 ਮਹੀਨੇ ਬਾਅਦ ਜਿਹੜੇ ਅੱਧੇ ਚੱਲ ਰਹੇ ਆ ਇਹ Airbnb ਦੇ ਉੱਤੇ, ਉਹ ਲਾਇਸੈਂਸ ਨਹੀਂ ਹੈ। ਕੱਲ੍ਹ ਦੀ ਇਹ ਖਬਰ ਬਹੁਤ ਚਰਚਾ ਦੇ ਵਿੱਚ ਹੈ ਜਦੋਂ ਦੀ ਇਹ ਰਿਪੋਰਟ ਆਈ ਹੈ।
ਬਹੁਤ ਸਾਰੀ ਹਾਊਸਿੰਗ ਉਹ ਲੋਕਾਂ ਦੇ ਲਈ ਅਵੇਲੇਬਲ ਹੋ ਸਕਦੀ ਆ ਜਿਹੜੇ ਇਸ ਵੇਲੇ ਇਹਦੇ ਨਾਲ ਸਟਰਗਲ ਕਰ ਰਹੇ ਆ। ਬਹੁਤ ਸਾਰੇ ਲੋਕ ਇਸ ਵੇਲੇ ਸਟਰਗਲ ਕਰ ਰਹੇ ਆ ਇਹਦੇ ਨਾਲ, ਉਹਨਾਂ ਦੇ ਲਈ ਇਹ ਅਵੇਲੇਬਲ ਹੋ ਸਕਦੀ। ਜੇ ਹੁਣ ਘਰ ਜ਼ਿਆਦਾ ਆ ਜਾਣ, ਮੰਨ ਲਓ ਇਸ ਵੇਲੇ ਜਿੰਨੀਆਂ ਰੈਂਟਲ ਯੂਨਿਟਸ ਆਪਣੇ ਸਰੀ ਦੇ ਵਿੱਚ ਅਵੇਲੇਬਲ ਆ ਇੱਕ ਉਦਾਹਰਨ ਵਜੋਂ, ਇਹ ਦੁੱਗਣੇ ਹੋ ਜਾਣ, ਚਾਰ ਗੁਣਾ ਹੋ ਜਾਣ ਜਾਂ ਵੱਧ ਜਾਣ, ਇਹਦੀ ਗਿਣਤੀ ਵੱਧ ਜਾਵੇ, ਕੁਦਰਤੀ ਆ ਲੋਕ ਚੋਇਸ ਹੋਊਗੀ ਲੋਕਾਂ ਕੋਲ, ਸੁੱਖ ਦਾ ਸਾਹ ਆਊਗਾ, ਲੋਕ ਜ਼ਿਆਦਾ ਇਹਨੂੰ ਘੱਟ ਕਿਰਾਇਆ ਹੋਊਗਾ ਤੇ ਕਰ ਸਕਦੇ। ਜਿਹੜੀਆਂ 7 ਮਿਊਨਿਸਪੈਲਿਟੀਆਂ ਨੇ ਇੱਥੇ ਜਿਨ੍ਹਾਂ ਨੂੰ ਲਾਇਸੈਂਸ ਚਾਹੀਦਾ ਹੈ ਸ਼ਾਰਟ ਟਰਮ ਰੈਂਟਲ ਦੇ ਲਈ, ਇਹ 22 ਜਿਹੜੇ 22,406 ਪ੍ਰਾਪਰਟੀਆਂ ਜਿਹੜੀਆਂ ਲਿਸਟ ਕੀਤੀਆਂ ਗਈਆਂ, 12,000 ਤੋਂ ਘੱਟ ਬਿਜ਼ਨਸ ਜਿਹੜੇ ਲਾਇਸੈਂਸ ਉਹਨਾਂ ਨੂੰ ਇਸ਼ੂ ਕੀਤੇ ਗਏ Airbnb ਲਈ। ਸੋ ਅੱਧੇ ਤੋਂ ਵੀ ਜ਼ਿਆਦਾ ਜਿਹੜੀਆਂ ਨੇ, ਬਹੁਤ ਵੱਡੀਆਂ ਜਿਹੜੀਆਂ ਇਸ ਵੇਲੇ ਇੱਕ ਗਿਣਤੀ ਹੈ ਨਾ ਪ੍ਰਾਪਰਟੀਆਂ ਦੀ ਜਿਹੜੀ ਇਸ ਪਲੇਟਫਾਰਮ ਦੇ ਉੱਤੇ ਹੈਗੀ ਆ ਤੇ ਦੂਜੇ ਪਾਸੇ ਆ ਸਕਦੀ ਆ ਜੇ ਇਹਨੂੰ ਚੰਗੀ ਤਰ੍ਹਾਂ ਲਾਗੂ ਕੀਤਾ ਜਾਵੇ। ਵਿਕਟੋਰੀਆ ਕੱਲੇ ਸ਼ਹਿਰ ਦੇ ਵਿੱਚ ਹੀ ਜਿਹੜੀ ਸਿਟੀ ਇਹ ਕਹਿੰਦੀ ਹੈ ਕਿ ਇਹਨਾਂ ਨੇ ਇਨਵੈਸਟੀਗੇਟ ਕੀਤਾ ਹੈ, 560 ਪ੍ਰਾਪਰਟੀਆਂ ਆਪਣੇ ਆਪ ਨੂੰ ਐਡਵਰਟਾਈਜ਼ ਕਰ ਰਹੀਆਂ ਆ ਜਿਨ੍ਹਾਂ ਦੇ ਕੋਲੇ ਲਾਇਸੈਂਸ ਹੈ ਨਹੀਂਗਾ ਇਸ ਵੇਲੇ। ਤੁਸੀਂ ਦੇਖ ਲਓ, ਵਿਕਟੋਰੀਆ ਦੇ ਵਿੱਚ ਹੀ 560 ਆ। ਮਤਲਬ ਕਿਉਂਕਿ Airbnb ਦੀ ਵੈਬਸਾਈਟ ਦੇ ਉੱਤੇ ਤਾਂ ਪ੍ਰਾਪਰਟੀ ਪਾਉਣੇ ਆ ਨਾ ਤੁਸੀਂ, ਕਿਹਾ ਸਾਡੀ ਅਵੇਲੇਬਲ ਆ, ਤੁਸੀਂ ਇੱਥੇ ਆ ਕੇ ਲੈ ਲਓ, ਤੇ ਉਹਦੇ ਤੋਂ ਇਹ ਹਿਸਾਬ ਲਾ ਕੇ ਫਿਰ ਦੇਖ ਲੈਂਦੇ ਆ, ਤੇ ਉਹ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ ਆ ਕਿ ਹਜੇ ਤੱਕ ਇਹਦਾ ਹੱਲ ਕੋਈ ਲੱਗਦਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਨਿਕਲੂਗਾ। ਪਰ ਸਮੱਸਿਆ ਬਹੁਤ ਵੱਡੀ ਆ, ਇਹਦਾ ਕੋਈ ਨਾ ਕੋਈ ਹੱਲ ਜਿਹੜਾ ਇੱਥੇ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਕੋਈ ਨਾ ਕੋਈ ਇਹਦੇ ਤੇ ਕਾਰਵਾਈ ਕੀਤੀ ਜਾ ਸਕੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।